ਜੀ ਕਿਸਾਨ ਵੀਰੋ, ਝੋਨੇ ਦੀ ਪਨੀਰੀ ਬੀਜਣ ਵੇਲੇ ਆਪਾਂ ਕਿਵੇਂ ਪਤਾ ਕਰੀਏ ਵੀ ਕਿੰਨਾ ਬੀਜ ਕਿੰਨੀ ਜਗ੍ਹਾ ਦੇ ਵਿੱਚ ਪੈਂਦਾ ਤੇ ਉਹਦੀ ਕਿਵੇਂ ਮਿਣਤੀ ਕਰੀਏ? ਤੁਸੀਂ ਝੋਨੇ ਦੀ ਪਨੀਰੀ ਬੀਜਣੀ ਹੈ, ਮੰਨ ਲਓ ਕਿ ਤੁਹਾਡੇ ਜਿੰਨੇ ਵੀ ਡਾਊਟ ਨੇ ਇਸ ਵੀਡੀਓ ਦੇ ਵਿੱਚ ਕਲੀਅਰ ਕਰ ਦਾਂਗੇ। ਤਿੰਨ ਚਾਰ ਮਿੰਟ ਦੀ ਵੀਡੀਓ ਹੋਊਗੀ, ਇਹਦੇ ਵਿੱਚ ਮਤਲਬ ਤੁਹਾਨੂੰ ਮੁੜ ਕੇ ਕੁਝ ਪੁੱਛਣ ਦੀ ਲੋੜ ਨਹੀਂ ਪੈਣੀ। ਇੱਕ ਬੱਚਾ ਵੀ ਆਹ ਚੀਜ਼ ਦੀ ਮਿਣਤੀ ਕਰਕੇ ਦੱਸ ਦੂਗਾ ਵੀ ਇੰਨੀ ਜਗ੍ਹਾ 'ਚ ਇੰਨਾ ਬੀਜ ਪੈਂਦਾ ਤੇ ਕਿੰਨਾ ਬੀਜ ਕਿੰਨੀ ਜਗ੍ਹਾ 'ਚ ਪਾਣਾ, ਉਹ ਵੀ ਆਪਾਂ ਦੱਸਾਂਗੇ। ਤੇ ਬਾਕੀ ਮੰਨ ਲਓ ਕਿ ਜਦੋਂ ਤੁਸੀਂ ਇਹ ਵੀਡੀਓ ਦੇਖ ਲਈ, ਫਿਰ ਤੁਸੀਂ ਇਕੱਲੇ ਬੰਦਾ ਜਾ ਕੇ ਆਪਣੀ ਪਨੀਰੀ ਖੰਡਿਆ ਸਕਦਾ, ਬੀਜ ਖੰਡਿਆ ਸਕਦਾ, ਮੰਨ ਲਓ ਪੁੱਛਣ ਦੀ ਲੋੜ ਨਹੀਂ ਕਿਸੇ ਨੂੰ। ਹੁਣ ਇੱਕ ਸਰਸਾਈ ਦੇ ਵਿੱਚ ਜਿਵੇਂ ਤਿੰਨ ਸੌ ਤੇਤੀ ਗ੍ਰਾਮ ਬੀਜ ਪੈਂਦਾ ਹੁੰਦਾ ਝੋਨੇ ਦਾ, ਬੀਜ ਕਈ ਵੱਧ ਘੱਟ ਪਾਉਂਦੇ ਨੇ, ਉਹਦੇ ਬਾਰੇ ਵੀ ਆਪਾਂ ਦੱਸਾਂਗੇ ਵੀ ਕਿੰਨਾ ਬੀਜ ਸਹੀ ਪਾਉਣਾ ਚਾਹੀਦਾ। ਜਿਵੇਂ ਇੱਕ ਸਰਸਾਈ ਦੇ ਵਿੱਚ ਤਿੰਨ ਸੌ ਤੇਤੀ ਗ੍ਰਾਮ ਬੀਜ ਪੈਂਦਾ, ਤੇ ਹੁਣ ਆਪਾਂ ਮੋਟੀ ਮਿਣਤੀ ਕਰਦੇ ਹੁੰਦੇ ਹਾਂ ਇੱਕ ਮਰਲੇ ਦੀ। ਤੁਸੀਂ ਚਾਹੇ ਫੀਤੇ ਨਾਲ ਮਿਣ ਲਿਓ, ਫੀਤੇ ਨਾਲ ਵੀ ਦੱਸਾਂਗੇ, ਚਾਹੇ ਤੁਸੀਂ ਕਰਮਾਂ ਨਾਲ ਮਿਣ ਲਿਓ, ਦੋਵੇਂ ਇੱਕੋ ਤਰੀਕੇ ਦੱਸਾਂਗੇ ਆਪਾਂ। ਆਪਾਂ ਇੱਕ ਮਰਲੇ 'ਚ ਬੀਜ ਪਾਉਂਦੇ ਹੁੰਦੇ ਹਾਂ ਢਾਈ ਕਿਲੋ ਜਾਂ ਤਿੰਨ ਕਿਲੋ, ਮਤਲਬ ਵੱਧੋ ਵੱਧ ਤਿੰਨ ਕਿਲੋ ਪੈਂਦਾ, ਇਦੋਂ ਵੱਧ ਨਹੀਂ ਪੈਂਦਾ। ਤੇ ਮਤਲਬ ਤਿੰਨ ਕਿਲੋ ਦੇ ਹਿਸਾਬ ਨਾਲ ਆਪਾਂ ਦੱਸ ਦਿੰਦੇ ਹਾਂ, ਬਾਕੀ ਢਾਈ ਕਿਲੋ ਜ਼ਿਆਦਾ ਪਾਉਂਦੇ ਨੇ। ਜਿਵੇਂ ਤਿੰਨ ਕਿਲੋ ਦੇ ਹਿਸਾਬ ਨਾਲ ਅਸੀਂ ਜਿਵੇਂ ਇੱਕੇ ਆਪਾਂ ਮਰਲੇ ਦੀ ਮਤਲਬ ਸ਼ੇਪ ਬਣਾਈ ਹੋਈ ਹੈ, ਵੈਸੇ ਮਰਲਾ ਵੱਡਾ ਹੁੰਦਾ ਇਹ ਤਾਂ, ਮਤਲਬ ਕਿ ਇੱਕ ਆਪਾਂ ਦੱਸਣ ਦੇ ਮਾਰੇ ਨੇ ਇੱਕ ਛੋਟਾ ਡਾਇਗਰਾਮ ਬਣਾਇਆ ਤਾਂ ਜੋ ਵੀਡੀਓ ਦੇ ਵਿੱਚ ਸਹੀ ਆ ਜੇ। ਹੁਣ ਇਹ 'ਚ ਆਪਾਂ ਦੱਸਣੇ ਵੀ ਇਹਦੀ ਮਿਣਤੀ ਤੁਸੀਂ ਕਿਵੇਂ ਕਰਨੀ ਹੈ। ਤੁਸੀਂ ਜਦੋਂ ਮਰਲਾ ਮਿਣਨਾ, ਤੁਸੀਂ ਕੀ ਕਰਨਾ ਹੈ? ਤੁਸੀਂ ਇੱਕ ਸਾਈਡ ਤੋਂ ਸ਼ੁਰੂ ਕਰਨਾ ਹੈ। ਜਿਵੇਂ ਇੱਕ ਸਾਈਡ ਤੋਂ ਸ਼ੁਰੂ ਕਰਕੇ ਤੁਸੀਂ ਇੱਕ ਕਰਮ ਮਾਰਨੀ ਹੈ, ਇੱਕ ਕਰਮ ਹੁੰਦੀ ਸਾਢੇ ਪੰਜ ਫੁੱਟ ਦੀ। ਇਸ ਤਰ੍ਹਾਂ ਤੁਸੀਂ ਕਰਮ ਮਾਰਨੀ ਇੱਕ, ਐਂ ਕਰਮ ਮਾਰੋਗੇ, ਉਹ ਸਾਢੇ ਪੰਜ ਫੁੱਟ ਦੀ ਕਰਮ ਹੋ ਜੂਗੀ ਤੁਹਾਡੇ ਇੱਕ। ਜਦੋਂ ਮੰਨ ਲਓ ਇੱਥੋਂ ਲੈ ਕੇ ਤੁਸੀਂ ਸਾਹਮਣੇ ਤਿੰਨ ਕਰਮਾਂ ਮਾਰੋਗੇ ਵੀ ਇੱਕ ਕਰਮ, ਦੋ ਕਰਮ, ਤਿੰਨ ਕਰਮਾਂ, ਤਿੰਨ ਕਰਮਾਂ ਐਂ ਜਾਣਾ ਤੁਸੀਂ ਨੇ, ਤਿੰਨ ਕਰਮਾਂ ਹੀ ਐਵੇਂ ਜਾਣਾ ਤੇ ਤਿੰਨ ਹੀ ਕਰਮਾਂ ਐਂ ਜਾਣਾ, ਤਿੰਨ ਕਰਮਾਂ ਫਿਰ ਇੱਥੇ ਵਾਪਸ ਆਉਣਾ ਇਸੇ ਖੂੰਜੇ 'ਚ। ਜਦੋਂ ਤਿੰਨ ਤਿੰਨ ਕਰਮਾਂ ਤੁਸੀਂ ਐਂ ਆਲੇ ਦੁਆਲੇ ਆ ਗਏ ਤਾਂ ਇਹ ਇੱਕ ਮਰਲਾ ਬਣ ਜਾਊਗਾ। ਮੰਨ ਲਓ ਕਿ ਤਿੰਨ ਤਿੰਨ ਕਰਮਾਂ ਦਾ ਜਿਹੜਾ ਬਣ ਗਿਆ ਉਹ ਇੱਕ ਮਰਲਾ ਬਣ ਜਾਊਗਾ। ਤਿੰਨੇ ਕਰਮਾਂ ਐਂ ਜਾਣਾ, ਤਿੰਨ ਐਂ, ਤਿੰਨੇ ਐਂ, ਤਿੰਨੇ ਐਂ। ਸਰਸਾਈ ਕੀ ਹੁੰਦੀ ਹੈ? ਸਰਸਾਈ ਦੇ ਵਿੱਚ ਐਂ ਹੁੰਦਾ ਜਿਵੇਂ ਇੱਕ ਕਰਮ ਐਂ ਵਾਗੇ, ਇੱਕ ਐਂ ਵਾਗੇ, ਇੱਕ ਐਂ ਵਾਗੇ, ਇੱਕ ਐਂ ਵਾਗੇ, ਵੀ ਸਰਸਾਈ ਇਸ ਤਰ੍ਹਾਂ ਹੁੰਦੀ ਹੈ। ਤੇ ਮਰਲੇ ਦੇ ਵਿੱਚ ਨੌ ਸਰਸਾਈਆਂ ਹੁੰਦੀਆਂ ਨੇ ਤੇ ਇੱਕ ਮਰਲੇ ਵਿੱਚ ਢਾਈ ਤੋਂ ਤਿੰਨ ਕਿਲੋ ਬੀਜ ਪੈਂਦਾ, ਇੱਕ ਸਰਸਾਈ 'ਚ ਤਿੰਨ ਸੌ ਤੇਤੀ ਗ੍ਰਾਮ, ਮਤਲਬ ਤਿੰਨ ਸੌ ਗ੍ਰਾਮ ਤੋਂ ਤਿੰਨ ਸੌ ਤੇਤੀ ਗ੍ਰਾਮ ਇੰਨਾ ਬੀਜ ਪੈ ਜਾਂਦਾ। ਹੁਣ ਫੀਤੇ ਨਾਲ ਮਿਣਨੀ ਹੈ ਜੇਕਰ, ਫੀਤੇ ਨਾਲ ਕਿਵੇਂ ਮਿਣੀਏ? ਫੀਤੇ ਨਾਲ ਤੁਸੀਂ ਕੀ, ਫੀਤਾ ਇੱਥੋਂ ਸਟਾਰਟ ਕਰ ਲਓ। ਜਿਵੇਂ ਇੱਥੋਂ ਆਪਾਂ ਫੀਤਾ ਸਟਾਰਟ ਕਰ ਲਿਆ, ਸਾਢੇ ਸੋਲਾਂ ਫੁੱਟ ਐਵੇਂ ਮਿਣ ਲਓ, ਸਾਢੇ ਸੋਲਾਂ ਫੁੱਟ ਹੀ ਐਵੇਂ ਮਿਣ ਲਓ ਤੇ ਸਾਢੇ ਸੋਲਾਂ ਫੁੱਟ ਹੀ ਇਸ ਲੋਟ ਮਿਣ ਲਓ, ਉੱਥੇ ਹੀ ਫੇਰ ਸਾਢੇ ਸੋਲਾਂ ਫੁੱਟ ਵਾਪਸ ਮਿਣ ਕੇ ਉੱਥੇ ਆ ਜਾਓ, ਇਹ ਵੀ ਇੱਕ ਮਰਲਾ ਬਣ ਗਿਆ। ਹੁਣ ਤੁਸੀਂ ਜਿੰਨੇ ਮਰਲਿਆਂ 'ਚ ਪਨੀਰੀ ਬੀਜਣੀ ਹੈ ਓਨੇ ਮਰਲੇ ਤੁਸੀਂ ਇਸ ਤਰੀਕੇ ਨਾਲ ਮਿਣ ਸਕਦੇ ਹੋ। ਤੇ ਮੰਨ ਲਓ ਕਿ ਹੁਣ ਜਿਵੇਂ ਦੋ ਮਰਲੇ ਮਿਣਨੇ ਆ, ਉਹੀ ਫੀਤੇ ਹਿਸਾਬ ਨਾਲ ਤੁਸੀਂ ਓਨੀ ਮਿਣੀ ਚੱਲੋ। ਤੇ ਬਾਕੀ ਜਿਹੜਾ ਆਪਾਂ ਝੋਨੇ ਦਾ ਬੀਜ ਦੱਸਿਆ ਵੀ ਕਿੰਨਾ ਪਾਉਣਾ, ਉਹ ਤੁਹਾਨੂੰ ਦੱਸਿਆ ਤਾਂ ਵੀ ਢਾਈ ਕਿਲੋ ਤੋਂ ਤਿੰਨ ਕਿਲੋ, ਕਈ ਦੋ ਕਿਲੋ ਵੀ ਪਾ ਦਿੰਦੇ ਆ, ਬਸ ਢਾਈ ਕਿਲੋ ਸਭ ਤੋਂ ਵਧੀਆ ਜਿਹੜਾ ਮਤਲਬ ਕਿ ਬੈਸਟ ਹੈ ਢਾਈ ਕਿਲੋ। ਤੇ ਜੇਕਰ ਆਪਾਂ ਵੱਧ ਪਾ ਦਈਏ ਤਾਂ ਉਹ ਸੰਘਣੀ ਜ਼ਿਆਦਾ ਹੋ ਜਾਂਦੀ, ਫਿਰ ਉਹ ਆਪਣੀ ਜਾ ਕੇ ਖੇਤ ਦੇ ਵਿੱਚ ਮੱਚਦੀ ਵੀ ਹੈ ਪਨੀਰੀ। ਆਹ ਤਰੀਕਾ ਸਿੱਖ ਲਓ ਤੁਸੀਂ, ਮੰਨ ਲਓ ਇਹਦੇ ਨਾਲ ਇੱਕ ਬੱਚਾ ਵੀ ਜਿਹੜਾ ਮਿਣਤੀ ਕਰ ਸਕਦਾ, ਆਸਾਨ ਤਰੀਕਾ ਸਭ ਤੋਂ। ਤੇ ਠੀਕ ਹੈ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਤੁਸੀਂ ਮਤਲਬ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਜੇਕਰ ਤੁਹਾਨੂੰ ਵੀ ਕੋਈ ਅਲੱਗ ਤਰੀਕੇ ਨਾਲ ਤੁਸੀਂ ਮਿਣਤੀ ਕਰਦੇ ਹੋ ਜਾਂ ਤੁਸੀਂ ਮਤਲਬ ਕਿ ਬਿਨਾਂ ਮਿਣਤੀ ਕਰੀ ਐਂ ਬੀਜ ਅੰਦਾਜ਼ੇ ਨਾਲ ਖੰਡਿਆ ਦਿੰਦੇ ਹੋ। ਜਿਵੇਂ ਬਹੁਤ ਕਿਸਾਨ ਵੀਰ ਤਾਂ ਬਸ ਵੀ ਪੁਰਾਣੇ ਜਿਵੇਂ ਆਪਣੇ ਯਾਦ ਹੁੰਦਾ ਵੀ ਇੱਥੇ ਪਨੀਰ ਬੀਜ ਅੰਦਾਜ਼ੇ ਨਾਲ ਹੀ ਬੀਜ ਖੰਡਿਆ ਦਿੰਦੇ ਨੇ। ਤੁਸੀਂ ਕਮੈਂਟਾਂ 'ਚ ਜਰੂਰ ਦੱਸਿਓ।